ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜ਼ੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, patiala ਪੁਲਿਸ ਵੱਲੋਂ ਇਹ 'ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ, ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ। ਧੰਨਵਾਦ ਜੀ।
ਪੂਰਾ ਮਾਮਲਾ ਇਹ ਹੈ ਜੀ, ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ ਗਿਆਰਾਂ ਬਾਰਾਂ ਮਹੀਨੇ, ਸਾਲ ਦੇ ਲਗਭਗ ਹੀ ਹੋ ਗਿਆ। ਉਹ ਬੰਦ ਹੋਣ ਕਰਕੇ ਹੌਲੀ ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਘਨੌਰ ਦੀਆਂ, ਜੋ ਹਲਕੇ ਘਨੌਰ 'ਚ ਪੈਂਦੀਆਂ ਨੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ। ਈਵਨ ਕਿ ਪੁਲ ਵੀ ਟੁੱਟ ਗਏ ਨੇ। ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ। ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ, ਭਾਈ ਆਹ ਕਿਵੇਂ? ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟ ਗਈਆਂ, ਅਸੀਂ ਬੰਦ ਕਰਤੀਆਂ। ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸ਼ਰਧਾ ਮੁਤਾਬਕ ਹੈ। ਤਾਂ ਇੱਦਾਂ ਹੀ ਸਾਰੀਆਂ ਸੜਕਾਂ ਟੁੱਟਣ ਕਾਰਨ ਸਾਨੂੰ ਵੀ ਬਹੁਤ ਦਿੱਕਤ ਹੈ। ਉਸ ਤੋਂ ਬਾਅਦ ਮੇਨ ਮੇਨ ਪੁਲ ਸੀ ਨਹਿਰ ਵਾਲਾ, ਭਾਖੜਾ ਵਾਲਾ, ਉਹ ਸਰਕਾਰ ਬਣਾ ਰਹੀ ਹੈ। ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਭਾਖੜਾ 'ਤੇ ਚੱਲਦਾ ਹੋਇਆ ਉਹ, ਉਸ ਤੋਂ ਬਾਅਦ ਐਸ ਵਾਈ ਐਲ ਦਾ ਪੁਲ ਚੱਲਦਾ ਰਿਹਾ ਉਰੇ। ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ। ਉਹ ਐਸ ਵਾਈ ਵਾਈ ਦਾ ਪੁਲ ਵੀ ਡੈਮੇਜ ਹੋ ਗਿਆ, ਉੱਥੋਂ ਟ੍ਰੈਫਿਕ ਬੰਦ ਕਰਤੀ। ਉਹ ਸਾਰੀ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਤੋਂ ਸਾਰੀ ਟ੍ਰੈਫਿਕ ਲੰਘਣ ਲੱਗ ਗਈ। ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜਾਏਗਾ, ਕੁਛ ਨੇ ਕਿਹਾ, ਕੁਛ ਨੇ ਨਹੀਂ ਵੀ ਕਿਹਾ, ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ ਉਹਨਾਂ ਨਾਲ, ਲੀਡਰਾਂ ਨਾਲ, ਵੀ ਇਹ ਰਸਤਾ ਖੋਲ੍ਹਿਆ ਜਾਏ, ਇਹ ਰਸਤਾ ਖੋਲ੍ਹਿਆ ਜਾਏ। ਮੈਂ ਉਹਨਾਂ ਕੋਲ ਗਿਆ, ਪੰਧੇਰ ਸਾਹਿਬ ਕੋਲ ਗਿਆ। ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ, ਤਾਂ ਈਵਨ ਕਿ ਮੌਤਾਂ ਵੀ ਹੋਈਆਂ ਨੇ, ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ, ਸਾਡੀਆਂ ਸੜਕਾਂ ਟੁੱਟ ਗਈਆਂ, ਇਹਦਾ ਹੱਲ ਦੱਸੋ ਜੀ ਕੀ ਹੈ। ਅਸੀਂ ਤੁਹਾਡੇ ਨਾਲ ਹਾਂ, ਅਸੀਂ ਵੈਸੇ ਤੁਹਾਡੇ ਨਾਲ ਹਾਂ, ਪਰ ਇਸ ਮਾਮਲੇ 'ਚ ਨਹੀਂ, ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼, ਵੀ ਇਹ ਮੇਨ ਰੋਡ ਹੈ, ਇਹ ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ? ਸਾਰੀ ਜਨਤਾ ਘੰਟਾ ਡੇਢ ਘੰਟਾ ਗੇੜਾ ਖਾ ਕੇ ਜਾਂਦੀ ਏ। ਡੀਜ਼ਲ ਦਾ ਵੀ ਨੁਕਸਾਨ ਹੈ, ਜਨਤਾ ਦਾ ਵੀ ਨੁਕਸਾਨ ਹੈ। ਪਰਚੀ ਦਾ ਫੈਸਲਾ ਇਹ ਹੋਇਆ ਜੀ, ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ, ਅਸੀਂ ਉਹ 'ਤੇ ਵਿਚਾਰ ਕੀਤਾ। ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ। ਸੋਚ ਸਮਝ ਕੇ ਫਿਰ ਫੈਸਲਾ ਇਹ ਲਿਆ ਗਿਆ ਵੀ ਜੇ ਅਸੀਂ ਮਤਾ ਪਾ ਦਿੰਦੇ ਹਾਂ, ਇੱਕ ਕਮੇਟੀ ਬਣਾ ਦਿੰਦੇ ਹਾਂ ਵੀ ਕਮੇਟੀ ਆਪਣੀ ਵ- ਵਸੂਲੀ ਕਰੇ, ਪੰਜਾਹ ਲਾ ਲੇ, ਚਾਲੀ ਲਾ ਲੇ, ਛੋਟੀ ਗੱਡੀ। ਉਹਦੇ 'ਚ ਇਹ ਕਿਹਾ ਗਿਆ ਵੀ ਅਲਟੋ ਗੱਡੀ, ਫੋਰ ਵੀਲਰ ਅਤੇ ਮਰੂਤੀ ਕੋਲੋਂ ਕੁਛ ਵੀ ਨਹੀਂ ਲੈਣਾ। ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੰਘਦੀਆਂ ਜਾਂ ਵੱਡੀਆਂ ਗੱਡੀਆਂ ਨੇ, ਜਿਹੜੇ ਫੋਰਚੂਨਰ ਪੰਜਾਹ ਲੱਖ ਦੀ ਗੱਡੀ ਲੈ ਰੱਖੀ ਹੈ, ਉਹ ਈਵਨ ਕਿ ਪੰਜਾਹ ਰੁਪਈਆ, ਸੌ ਰੁਪਈਆ ਦੇ ਸਕਦਾ ਹੈ। ਤੰਗ ਨਹੀਂ ਕਰਨਾ ਕਿਸੇ ਨੂੰ, ਪਰ ਲੈ ਤੁਸੀਂ ਲੈ ਸਕਦੇ ਹੋ ਭਾਈ। ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ, ਅੱਗੇ ਤੁਸੀਂ ਜੋ ਮਰਜ਼ੀ ਕਰੋ। ਅਸੀਂ ਕਮੇਟੀ ਬਣਾਤੀ, ਕਮੇਟੀ ਨੇ ਅੱਗੇ ਫੈਸਲਾ ਲਿਆ। ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ। ਕਮੇਟੀ ਨੂੰ ਇਹਨਾਂ ਰਾਹਗੀਰਾਂ ਨੇ ਰਸਤਾ ਨਹੀਂ ਦਿੱਤਾ ਹੈਗਾ ਪੈਸੇ ਕੱਟਣ ਲਈ। ਮੈਂ- ਮੈਂ ਵੀ ਖੜ੍ਹ ਗਿਆ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਹਿ ਦੇਣਾ ਕਿਸੇ ਨੂੰ। ਫਿਰ ਮੈਂ ਬੱਸਾਂ ਵਾਲਿਆਂ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ। ਇਹੀ ਗੱਲ ਹੋਈ ਹੈ, ਇਹ ਤੋਂ ਬਾਅਦ ਕੋਈ ਨਹੀਂ, ਪਰਚੀ ਚੱਲ ਰਹੀ ਹੈ। ਪ- ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਏਗੀ, ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ, ਤੁਹਾਡੇ ਖਿਲਾਫ ਈਵਨ ਕਿ ਐਨ ਡੀ ਪੀ ਐਸ ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ। ਮੈਂ ਕਿਹਾ ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਪਰਚੇ ਹੁੰਦੇ ਨੇ ਉਹ ਤੁਹਾਡੀ ਮਰਜ਼ੀ ਹੈ ਜੀ। ਸਰਕਾਰਾਂ ਕਰਦੀਆਂ ਆਈਆਂ ਨੇ, ਪਹਿਲਾਂ ਵੀ ਕਰਦੀਆਂ, ਹੁਣ ਵੀ ਕਰ ਲੈਣ, ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ 'ਤੇ। ਠੀਕ ਹੈ, ਪੁਲਿਸ ਕਰਦੀ ਹੁੰਦੀ ਹੈ, ਠੀਕ ਹੈ, ਪੁਲਿਸ ਨੇ ਆਪਣਾ ਕੰਮ ਕਰਨਾ ਜੀ। ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ, ਅਸੀਂ ਦੱਸਣਾ ਜੋ ਕੀਤਾ ਹੋਇਆ ਦਿਖਾਵਾਂਗੇ। ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ, ਨਹੀਂ ਤਾਂ ਉਹ ਲੈ ਜਾਣਗੇ ਜੀ। ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ।
ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ 'ਚ ਧੱਕਾ ਨਜ਼ਰ ਆ ਰਿਹਾ ਹੈ।
ਹਾਂਜੀ। ਬਿਲਕੁਲ।
ਉਹ ਕਹਿੰਦੇ ਜੇ ਪੈਸੇ ਨਹੀਂ ਦੇਣੇ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ।
ਬਿਲਕੁਲ ਜੀ, ਇਹ ਵੀ ਇਹ ਵੀ ਉੱਥੇ ਨੌਜਵਾਨ ਜਿਹੜੇ ਖੜੇ ਸੀ ਉਹਨਾਂ ਕਿਹਾ ਹੋਏਗਾ, ਮੈਨੂੰ ਨਹੀਂ ਪਤਾ, ਉਹਨਾਂ ਨੇ ਕਿਹਾ ਹੋਏਗਾ ਇਹ ਗੱਲ। ਜਦੋਂ ਅਗਲਾ ਪਰਚੀ ਨਹੀਂ ਕਟਾਉਂਦਾ, ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਕਟਾਉਣੀ ਤੇ ਵਾਪਸ ਚੱਲ ਜਾ, ਸਾਨੂੰ ਕੀ, ਸਾਨੂੰ ਲੜਨ ਦੀ ਲੋੜ ਨਹੀਂ ਹੈਗੀ। ਇਹ ਕਿਹਾ ਹੋਏਗਾ, ਮੈਂ ਨਹੀਂ ਕਹਿੰਦਾ।
ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ।
ਨਹੀਂ ਨਹੀਂ, ਇਹ ਧੱਕੇ ਨਾਲ ਕਹਿ ਨਹੀਂ ਸਕਦੇ, ਇਹ ਧੱਕਾ ਨਹੀਂ ਕਹਿ ਸਕਦੇ। ਇਹ ਤਾਂ ਇੱਕ ਆਪਸੀ ਉਹ- ਉਹ- ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ, ਇੱਦਾਂ ਸਾਨੂੰ ਪਰੇਸ਼ਾਨੀ ਹੋ ਰਹੀ ਹੈ। ਤਿੰਨ ਐਕਸੀਡੈਂਟ ਹੋਏ ਵੇ ਸੀ ਉੱਦਣ ਰੋਡ 'ਚ, ਰੋਡ ਬਲੌਕ ਸੀਗਾ, ਰੋਡ ਇੱਧਰ ਰਾਈਟ ਸਾਈਡ ਨੂੰ ਕੱਢ ਕੇ ਚਲਾਇਆ ਗਿਆ, ਧੱਕਾ ਨਹੀਂ ਕੀਤਾ ਹੈਗਾ। ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ, ਪ੍ਰੈਸ ਵਾਲੇ ਨਹੀਂ ਕਹਿਣਗੇ। ਜੇ ਮੈਂ ਤੁਹਾਨੂੰ ਘ- ਘੂਰਾਂਗਾ, ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ? ਇਹ ਤਾਂ ਇਹ ਮੁੱਦਾ ਹੈਗਾ।
ਨਾ ਠੀਕ ਹੈ ਸਰਪੰਚ ਸਾਹਿਬ।
ਕਮਾਲ ਹੈ ਯਾਰ।
ਹਾਂਜੀ।
ਦੱਸੋ ਮਹਾਰਾਜ।
ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ।
ਅੱਜ ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ- ਮਤਲਬ ਚੱਲ ਚੱਲ ਹੀ ਰਹੀ ਹੈ।
ਉਹ ਇਸ ਤਾਂ ਮਹਾਰਾਜ ਦਿਨ ਚ ਦੋ ਮਹਾਰਾਜ ਦੋ ਦਿਨ ਦੋ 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 ਦਿਨ ਨਿਕਲਣਾ।
ਇੱਥੇ ਯਾਰ ਬੱਸ ਵਾਲੇ ਨੇ। ਨਹੀਂ ਨਹੀਂ, ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੀ।
ਮਹਾਰਾਜ, ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ ਇਹ ਲੋਕ ਹਲੇ ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ, ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ, ਫਿਰ ਬੈਕ ਕਰ ਲਓ, ਕੋਈ ਸਾਨੂੰ ਤਾਂ ਲੜਦੇ ਪਏ ਸਾਡੇ ਨਾਲ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ, ਸੋ ਗੱਲ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਦੋ ਸੌ ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ
ਪੁਲ ਵਾਸਤੇ
ਸਰਪੰਚ ਸਾਹਿਬ ਨੇ।
ਆ ਪਰਚੀ।
ਯਾਰ। ਤੂੰ ਮੈਂ ਮਾਲਕ ਨੂੰ ਦਿਖਾਏਂਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਦੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਨੂੰ ਮੱਥਾ ਡੰਮ ਯਾਰ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ?
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਪੁਲ ਆ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਕੀ ਗੱਲ ਬਣੀ?
ਇਹ ਲੋਕਲ ਪੁਲ ਆ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਅਸੀਂ ਕਿਹੜਾ ਗੁੰਡਾ ਟੈਕਸ ਕਰ ਰਹੇ ਹਾਂ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ, ਬਾ ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰਦੇ, ਗੁੰਡੇ ਹੀ ਲਾ ਲਾ ਬਸ। ਮੈਂ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਆ ਲੈ ਲੈ ਜਿੰਨੇ ਆਏ ਨੇ। ਚਲੋ।